ਇਹਨੂੰ ਪੁੱਛੋ, ਬਾਣੀ ਦੇ ਵਿੱਚ ਕਪਟ ਕਿਹਨੂੰ ਕਹਿੰਦੇ ਆ? ਕਪਟ ਕਿਹਨੂੰ ਕਹਿੰਦੇ ਆ? ਗੁਰੂ ਨਾਨਕ ਸਾਹਿਬ ਨੇ ਲਿਖਿਆ, ਆਤਮ ਘਾਤੀ ਜਗਤ ਕਸਾਈ। ਜੇ ਤੂੰ ਕਪਟ ਆਪਣੀ ਆਤਮਾ ਦੇ ਨਾਲ ਕਰਦਾ ਹੈ, ਇਸੇ ਕਰਕੇ ਪੰਜਾਬ ਦੇ ਵਿੱਚ ਸਾਰੇ ਲੋਕ ਬੱਚਿਆਂ ਤੱਕ ਕਸਾਈ ਬਣ ਗਏ ਆ। ਤੁਸੀਂ ਬਾਣੀ ਦੇ ਨਾਲ ਬਹੁਤ ਵੱਡਾ ਦਗਾ ਕੀਤਾ ਹੈ ਭਾਈ ਪਿੰਦਰਪਾਲ ਜੀ, ਤੁਸੀਂ ਬਹੁਤ ਵੱਡਾ ਦਗਾ ਕੀਤਾ। ਜਿਹੜਾ ਤੁਸੀਂ ਦਗਾ ਕੀਤਾ, ਅੱਜ ਤੁਸੀਂ ਆਹ ਗੱਲ ਕਰਦੇ ਹੋ ਭਾਈ ਗੁਰਦਾਸ ਦੀ। ਜੇ ਮੈਂ ਸਿਰਫ ਤੁਹਾਨੂੰ ਮੀਣਿਆਂ ਦੀ ਪਰਿਭਾਸ਼ਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੋਂ ਸਮਝਾ ਰਿਹਾ। ਮੈਂ ਭਾਈ ਗੁਰਦਾਸ ਦੀਆਂ 12 ਤੋਂ ਨਹੀਂ ਸਮਝਾ ਰਿਹਾ, ਕਿਉਂਕਿ ਤੁਹਾਨੂੰ ਭਾਈ ਗੁਰਦਾਸ ਚੰਗਾ ਤਾਂ ਲੱਗਦਾ ਕਿਉਂਕਿ ਤੁਹਾਡੇ ਪੈਸੇ ਬਣਦੇ ਨੇ ਬਾਹਰ ਜਾਣ ਦਾ। ਤੁਹਾਨੂੰ ਕੀ ਆ ਬਾਣੀ ਤੋਂ ਬਾਹਰ ਜਾਣ ਦਾ? ਭਾਈ ਗੁਰਦਾਸ ਰਸਤਾ ਦੱਸਦਾ। ਮੈਂ ਇੱਕ ਰੀਲ ਸੁਣੀ, ਰੀਲ ਦਾ ਮਤਲਬ ਇੱਕ ਆਡੀਓ ਸੁਣੀ। ਆਡੀਓ ਆਵਾਜ਼ ਭਾਈ ਪਿੰਦਰਪਾਲ ਜੀ ਦੀ ਆ। ਪਿੰਦਰਪਾਲ ਜੀ ਬਹੁਤ ਮਸ਼ਹੂਰ ਕਥਾਕਾਰ ਨੇ। ਉਹਨਾਂ ਨੇ ਮੀਣੇ ਦੀ ਗੱਲ ਕੀਤੀ, ਮੀਣਾ ਕੀ ਹੁੰਦਾ, ਮੀਣੇ ਦੀ ਗੱਲ ਕੀਤੀ ਤੇ ਮੈਂ ਸੁਣ ਕੇ ਬੜਾ ਹੈਰਾਨ ਹੋਇਆ ਕਿ ਯਾਰ ਕਿੰਨੀ ਚਲਾਕੀ ਦੇ ਨਾਲ ਜਿਹੜੇ ਕਥਾਕਾਰ ਨੇ, ਕਿੰਨੀ ਚਲਾਕੀ ਦੇ ਨਾਲ ਵਿੱਚੋਂ ਨਿਕਲਦੇ ਨੇ ਤੇ ਭਾਈ ਗੁਰਦਾਸ ਦਾ ਨਾਮ ਲੈ ਕੇ ਬਾਹਰ ਨਿਕਲਦੇ ਨੇ। ਤੁਸੀਂ ਪਹਿਲਾਂ ਆਪ ਸੁਣ ਲਓ। ਔਰ ਮੈਂ ਧੰਨਵਾਦ ਕਰਦਾ ਹਾਂ ਸੂਬਾ ਪ੍ਰਧਾਨ ਜਸਵੀਰ ਸਿੰਘ ਜੀ ਗੜ੍ਹੀ, ਜਿਨ੍ਹਾਂ ਨੇ ਮੈਨੂੰ ਆਡੀਓ ਭੇਜੀ ਔਰ ਮੈਨੂੰ ਬੜੀ ਵਧੀਆ ਲੱਗੀ। ਮੈਨੂੰ ਮੌਕਾ ਮਿਲ ਗਿਆ ਕਿ ਮੀਣਿਆਂ ਦੇ ਅਰਥ ਦੱਸੇ ਜਾਣ ਕਿ ਜਿਹੜੀ ਲਾਈਫ ਆਫ ਨੇਚਰ ਆ, ਜਿਹੜੀ ਕੁਦਰਤ ਆ, ਕੁਦਰਤ ਕਿਹਨੂੰ ਮੀਣੇ ਕਹਿੰਦੀ ਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਿਹਨੂੰ ਮੀਣੇ ਕਹਿੰਦੀ ਆ, ਮੀਣਿਆਂ ਦਾ ਮਤਲਬ ਕੀ ਆ। ਔਰ ਮੈਂ ਧੰਨਵਾਦ ਕਰਦਾ, WhatsApp ਤੇ ਸੀ ਜਸਵੀਰ ਸਿੰਘ ਗੜ੍ਹੀ ਨੇ ਪਾਈ ਹੋਈ ਆ, ਸ਼ੇਅਰ ਕੀਤੀ ਹੋਈ ਆ ਤੇ ਮੇਰੇ ਕੋਲ ਆਈ ਤੇ ਮੈਂ ਕਿਹਾ ਕਿਉਂ ਨਾ। ਔਰ ਮੈਂ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜੀ ਕੁਦਰਤ ਦੇ ਖਿਲਾਫ ਗੱਲ ਜਾ ਰਹੀ ਆ, ਉਹ ਸਾਂਝੀ ਕਰਨੀ ਬਹੁਤ ਜ਼ਰੂਰੀ ਹੈ। ਮੈਂ ਪੰਜਾਬ ਸੂਬਾ ਪ੍ਰਧਾਨ ਜਸਵੀਰ ਸਿੰਘ ਜੀ ਗੜ੍ਹੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮੇਰੇ ਕੋਲ ਆਈ, ਉਹਨਾਂ ਨੇ ਭੇਜੀ। ਤੇ ਅੱਜ ਮੈਂ ਮੀਣਿਆਂ ਦੇ ਅਰਥ ਦੱਸੂੰਗਾ, ਮੀਣਿਆਂ ਦੇ ਅਰਥ ਕੀ ਹੁੰਦੇ ਸਹੀ, ਮੀਣੇ ਕਹਿੰਦੇ ਕਿਹਨੂੰ ਆ, ਧਿਆਨ ਕਰਿਓ। ਇਹ ਜੀ ਆਪਣੇ ਬਹੁਤ ਕਥਾਕਾਰ ਮਸ਼ਹੂਰ ਨੇ। ਵੈਸੇ ਮੈਂ ਇਹਨਾਂ ਨੂੰ ਸੁਣਨਾ ਘੱਟ ਕੀਤਾ ਹੋਇਆ ਸੀ, ਇਹਨਾਂ ਦੀਆਂ ਗੱਲਾਂ ਨੂੰ ਸੁਣਨਾ ਘੱਟ ਕੀਤਾ ਹੋਇਆ ਸੀ। ਕਿਉਂ ਘੱਟ ਕੀਤਾ ਸੀ? ਕਿਉਂਕਿ ਮੈਂ ਹੋਰ ਪਾਸੇ ਬਿਜ਼ੀ ਸੀ, ਠੀਕ ਹੈ। ਨਹੀਂ ਤਾਂ ਮੈਂ ਇਹਨਾਂ ਦੀਆਂ ਗੱਲਾਂ ਸੁਣਦਾ ਰਹਿੰਦਾ ਸੀ ਤੇ ਫਿਰ ਇਹਨਾਂ ਦੀ ਕਲਾਸ ਲੱਗਦੀ ਰਹਿੰਦੀ ਸੀ। ਕਲਾਸ ਮੀਨਿੰਗ ਮੈਂ ਇਹਨਾਂ ਨੂੰ ਸਵਾਲ ਪੁੱਛਦਾ ਰਹਿੰਦਾ ਸੀ। ਪਰ ਅੱਜ ਇਹਨਾਂ ਨੂੰ ਮੀਣਿਆਂ ਦੀ ਗੱਲ ਕਰਾਂਗੇ, ਧਿਆਨ ਨਾਲ ਸੁਣਿਓ ਸਾਰੇ ਜਣੇ।
ਮੀਣੇ ਦਾ ਅਰਥ ਹੈ ਜਿਹੜਾ ਅੰਦਰੋਂ ਮੀਸਣਾ, ਅੰਦਰ ਦੇ ਭੇਦ ਨਾ ਦੇ, ਬਾਹਰੋਂ ਕੁਝ ਵਿਖਾਏ, ਅੰਦਰ ਕੁਝ ਹੋਵੇ, ਉਹਨੂੰ ਮੀਣਾ ਕਿਹਾ ਜਾਂਦਾ। ਭਾਈ ਗੁਰਦਾਸ ਸਾਹਿਬ ਜੀ ਨੇ ਕਿਹਾ, ਉਹ ਕਹਿੰਦੇ ਨੇ ਮੀਣੇ ਦਾ ਅਰਥ ਹੈ ਜਿਹੜਾ ਸਵਾਰਥੀ ਹੈ, ਮੀਸਣਾ ਬਣਿਆ, ਕਪਟੀ ਕਪਟੀ ਨਾਲ ਮਿਲਦਾ ਹੈ। ਜਿੰਨੀ ਦੇਰ ਤੱਕ ਉਹਨੂੰ ਦੁੱਖ, ਉਹ ਹੱਸੀ ਜਾਏਗਾ, ਸਹੀ ਵੀ ਜਾਏਗਾ। ਜੇ ਝਿੜਕੋਗੇ ਤੇ ਤਾਂ ਵੀ ਕਹੇਗਾ ਕੋਈ ਗੱਲ ਨਹੀਂ, ਪਰ ਅੰਦਰ ਮਨ ਵਿੱਚ ਸਭ ਕੁਝ ਇਕੱਠਾ ਕਰੀ ਜਾਂਦਾ ਹੈ। ਜਿੱਦਣ ਉਹਨੂੰ ਉੱਠਣ ਦਾ ਮੌਕਾ ਮਿਲਦਾ ਹੈ ਤੇ 20 ਸਾਲ ਦੇ ਪਰਉਪਕਾਰ ਨੂੰ ਭੁਲਾ ਕੇ ਜੇ ਕਿਤੇ ਝਿੜਕਿਆ ਹੋਵੇ, ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਰੱਖ ਦਿੰਦਾ। ਫਲਾਣੇ ਵੇਲੇ ਤੁਸੀਂ ਆਹ ਕਿਹਾ, ਫਲਾਣੇ ਵੇਲੇ ਆਹ ਕਿਹਾ। ਉਦੋਂ ਬੰਦਾ ਸੋਚਦਾ, ਉਹ ਵਾਹ, ਮੈਂ ਤਾਂ ਮਜ਼ਾਕ ਨਾਲ ਕਹਿੰਦਾ ਰਿਹਾ, ਮੈਨੂੰ ਕੀ ਪਤਾ ਸੀ ਅੰਦਰ ਸਾਂਭ ਕੇ ਬੈਠਾ।
ਨੋਟ ਕਰਿਓ ਜੀ, ਨੋਟ ਕਰਿਓ। ਇਹ ਭਾਈ ਸਾਹਿਬ ਕਹਿ ਰਹੇ ਮੀਣੇ ਦਾ ਅਰਥ ਆ ਜਿਹੜਾ ਅੰਦਰੋਂ ਮੀਸਣਾ, ਅੰਦਰੋਂ ਕਪਟੀ, ਭਾਈ ਪਿੰਦਰਪਾਲ ਜੀ, ਮੇਰਾ ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਆ, ਕਦੀ ਤੁਸੀਂ ਆਪਣੇ ਆਪ ਤੇ ਪੰਕਤੀ ਢੁਕਾ ਕੇ ਦੇਖੀ ਆ? ਭਾਈ ਪਿੰਦਰਪਾਲ ਜੀ, ਤੁਸੀਂ ਦੂਸਰੇ ਮਨੁੱਖ ਨੂੰ ਦੱਸ ਰਹੇ ਆ ਕਿ ਜਿਹੜਾ ਅੰਦਰੋਂ ਕਪਟੀ ਆ। ਜਿਸ ਵੇਲੇ ਤੁਸੀਂ ਬਾਣੀ ਦੀ ਵਿਚਾਰ ਕਰਦੇ ਆ, ਭਾਈ ਪਿੰਦਰਪਾਲ ਜੀ, ਜਿਸ ਵੇਲੇ ਤੁਸੀਂ ਬਾਣੀ ਦੀ ਵਿਚਾਰ ਕਰਦੇ ਆ, ਮੀਣੇ ਦੀ ਤੁਸੀਂ ਵਿਚਾਰ ਕੀਤੀ, ਕੀ ਤੁਹਾਨੂੰ ਇਤਿਹਾਸ ਦਾ ਨਹੀਂ ਪਤਾ? ਕੀ ਤੁਹਾਨੂੰ ਪਤਾ ਨਹੀਂ ਦੋ ਬੱਚੇ ਸੀ ਗੁਰੂ ਨਾਨਕ ਸਾਹਿਬ ਦੇ? ਤੁਹਾਨੂੰ ਪਤਾ ਨਹੀਂ ਉਹਦੇ ਬਾਰੇ? ਨਹੀਂ ਪਤਾ ਤੁਹਾਨੂੰ? ਦੋਨਾਂ ਬੱਚਿਆਂ ਦਾ ਨਹੀਂ ਪਤਾ ਕੀ ਕੀਤਾ ਉਹਨਾਂ ਨੇ? ਭਾਈ ਪਿੰਦਰਪਾਲ ਜੀ, ਮੈਂ ਤੁਹਾਨੂੰ ਸਵਾਲ ਕਰ ਰਿਹਾ। ਤੁਸੀਂ ਮੀਣੇ ਦੇ ਅਰਥ ਕੀਤੇ ਆ ਜਿਹੜਾ ਅੰਦਰੋਂ ਕਪਟੀ ਆ। ਜਦੋਂ ਤੁਸੀਂ ਕਥਾ ਕਰਦੇ ਹੋ, ਤੁਸੀਂ ਕਾਹਦੇ ਵਾਸਤੇ ਕਥਾ ਕਰਦੇ ਹੋ? ਲੋਕਾਂ ਨੂੰ ਸਮਝਾਉਣ ਵਾਸਤੇ ਕਥਾ ਕਰਦੇ ਹੋ ਜਾਂ ਲੋਕਾਂ ਨੂੰ ਇੱਕ ਕਰਨ ਵਾਸਤੇ ਕਥਾ ਕਰਦੇ ਹੋ ਜਾਂ ਆਪਣੇ ਪੈਸੇ ਇਕੱਠੇ ਕਰਨ ਵਾਸਤੇ ਇਕੱਠੇ ਕਰਦੇ ਹੋ? ਪਿੰਦਰਪਾਲ ਜੀ, ਤੁਹਾਨੂੰ ਸਵਾਲ ਆ। ਭਾਈ ਪਿੰਦਰਪਾਲ ਜੀ, ਤੁਹਾਨੂੰ ਸਵਾਲ ਆ। ਕਿਉਂ? ਕਿਉਂਕਿ ਤੁਸੀਂ ਮੀਣੇ ਦੇ ਅਰਥ ਕੀਤੇ ਨੇ ਜਿਹੜਾ ਬੰਦਾ ਅੰਦਰੋਂ ਕਪਟੀ ਆ। ਹੁਣ ਧਿਆਨ ਨਾਲ ਸੁਣਿਓ। ਕੁਝ ਲੋਕ ਹੁੰਦੇ ਆ ਜਿਹੜੇ ਧਨਾਢ ਨੇ, ਜਿੱਦਾਂ ਕਹਿ ਲਓ ਪ੍ਰਬੰਧਕ ਸ਼੍ਰੋਮਣੀ ਕਮੇਟੀ ਦੇ ਜਿੰਨੇ ਗੁੰਡੇ ਨੇ, ਜਿੰਨੇ ਗੁੰਡੇ ਨੇ, ਉਹ ਸਾਰੇ ਗੁੰਡੇ ਜਾ ਕੇ ਕਿਹਨਾਂ ਤੇ ਧੱਕਾ ਕਰਦੇ ਆ? ਤੁਸੀਂ ਬਾਣੀ ਗਲਤ ਪੜ੍ਹ ਦਿੱਤੀ, ਤੁਸੀਂ ਇੱਥੇ ਆਹ ਕਰ ਲਿਆ, ਤੁਸੀਂ ਇੱਥੇ ਆਹ ਕਰ ਲਿਆ, ਤੁਸੀਂ ਇੱਥੇ ਆਹ ਕਰ ਲਿਆ। ਅੱਛਾ, ਉਹਨਾਂ ਨੂੰ ਕੀ ਕਹਿੰਦੇ ਆ? ਉਹ ਤਾਂ ਹੋ ਗਿਆ ਗੁਰੂ ਦੇ ਸਿੱਖ। ਧਿਆਨ ਕਰਿਓ, ਉਹ ਤਾਂ ਹੋ ਗਿਆ ਗੁਰੂ ਦੇ ਸਿੱਖ, ਉਹ ਤਾਂ ਹੋ ਗਿਆ ਗੁਰੂ ਦੇ ਸਿੱਖ। ਜਿਨ੍ਹਾਂ ਤੇ ਜ਼ੁਲਮ ਕਰਦੇ ਆ, ਜਾ ਕੇ ਗਰੀਬਾਂ ਨੂੰ ਤੰਗ ਕਰਦੇ, ਤੁਸੀਂ ਬਾਣੀ ਨਹੀਂ ਏਦਾਂ ਪੜ੍ਹ ਸਕਦੇ, ਤੁਸੀਂ ਵਾਲ ਨਹੀਂ ਰੱਖੇ, ਤੁਸੀਂ ਕੇਸ ਨਹੀਂ ਰੱਖੇ, ਤੁਸੀਂ ਆਹ ਨਹੀਂ ਕੀਤਾ, ਤੁਸੀਂ ਆਹ ਨਹੀਂ ਕੀਤਾ। ਉਹਨਾਂ ਲੋਕਾਂ ਨੇ ਕਦੀ ਇਹਨਾਂ ਲੋਕਾਂ ਮੂਹਰੇ ਬੋਲੇ ਨਹੀਂ ਵੀ ਚੱਲ ਕੋਈ ਨਹੀਂ, ਗੁਰੂ ਦੇ ਸਿੱਖ ਆ। ਉਹ ਵਿਚਾਰੇ ਗੁਰੂ ਦੇ ਸਿੱਖ ਸਮਝਦੇ ਨੇ। ਹੁਣ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧਕ ਗਰੀਬਾਂ ਤੇ ਬਾਣੀ ਪੜ੍ਹਦਿਆਂ ਦੇ ਉੱਤੇ ਛਿੱਤਰ ਮਾਰਨ ਵਾਲੇ ਉਹਨਾਂ ਨੂੰ ਭੇਜ ਰਹੀ ਆ, ਉਹ ਕੌਣ ਹੋਏ? ਉਹਨਾਂ ਨੂੰ ਕਹਿੰਦੇ ਆ ਮੀਣੇ। ਮੀਣੇ, ਮੀਣੇ ਕੀ? ਕਿ ਅੰਦਰੋਂ ਗਰੀਬ ਉੱਠਣ ਦੀ ਕੋਸ਼ਿਸ਼ ਕਰ ਰਿਹਾ ਵੀ ਬਾਣੀ ਪੜ੍ਹਨੀ ਅਸੀਂ, ਆਪਣੀ ਆਤਮਾ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਆ। ਕਹਿੰਦੇ ਨਾ, ਕੀ ਹੋਇਆ? ਤੁਸੀਂ ਕੇਸ ਨਹੀਂ ਰੱਖੇ, ਦਾੜ੍ਹਾ ਨਹੀਂ ਰੱਖਿਆ, ਤੁਸੀਂ ਮੀਣੇ, ਤੁਸੀਂ ਨਹੀਂ ਇਹ ਕਰ ਸਕਦੇ। ਅੱਛਾ, ਇਹਦਾ ਮਤਲਬ ਮੀਣੇ ਕੌਣ ਆ? ਧੱਕਾ ਕਰਨ ਵਾਲੇ ਮੀਣੇ ਜਾਂ ਜਿਹੜੇ ਕਿਰਤੀ ਉਹ ਮੀਣੇ? ਸੋਚਿਓ ਜ਼ਰੂਰ। ਭਾਈ ਪਿੰਦਰਪਾਲ ਜੀ, ਜਿਸ ਵੇਲੇ ਤੁਸੀਂ ਕਥਾ ਕਰਦੇ ਹੁੰਦੇ ਆ, ਮੇਰਾ ਤੁਹਾਨੂੰ ਸਵਾਲ ਆ, ਉਸ ਵੇਲੇ ਜਿਸ ਵੇਲੇ ਤੁਸੀਂ ਢੇਰੀ ਵੱਲ ਦੇਖਦੇ ਹੁੰਦੇ ਆ, ਉਸ ਵੇਲੇ ਤੁਹਾਡੇ ਸ਼ਬਦ ਜਿਹੜੇ ਚੱਲ ਰਹੇ ਹੁੰਦੇ ਅੰਦਰ, ਸ਼ਬਦਾਂ ਦੇ ਵਿੱਚ ਗਿਰਾਵਟ ਆ ਰਹੀ ਆ, ਸ਼ਬਦਾਂ ਨੂੰ ਚੇਂਜ ਕਰਕੇ ਬੋਲਦੇ ਆ। ਅੱਜ ਤੱਕ ਨਹੀਂ ਤੁਸੀਂ ਬੋਲੇ। ਤੁਸੀਂ ਪ੍ਰਚਾਰਕ ਹੋ, ਤੁਸੀਂ ਮੀਣੇ ਦੀ ਗੱਲ ਕੀਤੀ ਵੀ ਜਿਹਦੇ ਅੰਦਰ ਕਪਟ ਆ, ਤੁਹਾਡੇ ਅੰਦਰ ਕਪਟ ਚੱਲਦਾ ਹੁੰਦਾ ਜਾਂ ਨਹੀਂ ਚੱਲਦਾ ਹੁੰਦਾ? ਦੱਸਿਓ ਭਾਈ ਪਿੰਦਰਪਾਲ ਜੀ। ਇਹ ਤਾਂ ਮੈਂ ਧੰਨਵਾਦ ਕਰਦਾ ਆ ਸੂਬਾ ਪ੍ਰਧਾਨ ਜਸਵੀਰ ਸਿੰਘ ਗੜੀ, ਪੰਜਾਬ ਦੇ ਸੂਬਾ ਪ੍ਰਧਾਨ ਬਹੁਜਨ ਸਮਾਜ ਪਾਰਟੀ ਦੇ, ਜਿਨ੍ਹਾਂ ਨੇ ਇਹ ਵੀਡੀਓ ਮੇਰੇ ਤੱਕ ਪਹੁੰਚਾਈ। ਨਹੀਂ ਤਾਂ ਮੈਨੂੰ ਤਾਂ ਪਤਾ ਨਹੀਂ ਲੱਗਣਾ ਸੀ ਤੁਸੀਂ ਮੀਣਿਆਂ ਦੀ ਪਰਿਭਾਸ਼ਾ ਦੱਸੀ ਹੋਈ ਆ। ਉਹਨਾਂ ਦਾ ਮੈਂ ਧੰਨਵਾਦ ਕਰਦਾ। ਅੱਛਾ, ਮੈਂ ਤੁਹਾਨੂੰ ਇਹ ਸਵਾਲ ਪੁੱਛਦਾ ਹੁਣ ਬਈ ਮੀਣੇ ਜਿਸ ਵੇਲੇ ਤੁਸੀਂ ਢੇਰੀਆਂ ਇਕੱਠੀਆਂ ਕਰਕੇ ਲਿਜਾਂਦੇ ਹੋ ਗੁਰੂ ਦੀ ਬਾਣੀ ਤੋਂ, ਤੁਹਾਡਾ ਘੱਟ ਤੋਂ ਘੱਟ 12 12 ਕਰੋੜ, 13 ਕਰੋੜ ਦੇ ਮਾਲਕ ਹੋ ਤੁਸੀਂ। ਕਿੱਥੋਂ ਆਇਆ ਪੈਸਾ? ਮੀਣੇ ਬਣ ਕੇ ਇਕੱਠਾ ਕੀਤਾ ਜਾਂ ਸਿੱਖ ਬਣ ਕੇ ਇਕੱਠਾ ਕੀਤਾ? ਜੇ ਤੁਸੀਂ ਕਹੋ ਤੁਸੀਂ ਸਿੱਖ ਆ, ਤੁਸੀਂ ਸਿੱਖ ਤਾਂ ਹੈ ਨਹੀਂ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਸਿੱਖ ਸੀ, ਉਹਨੇ ਸਭ ਕੁਝ ਆਪਣਾ ਗਵਾਤਾ ਮਨੁੱਖਤਾ ਤੋਂ, ਬਾਣੀ ਤੋਂ। ਤੇ ਤੁਸੀਂ ਦੱਸੋ ਮੀਣਾ ਕੌਣ? ਕਿਰਤੀ ਜਾਂ ਤੁਸੀਂ ਧਰਮ ਦੇ ਠੇਕੇਦਾਰ? ਭਾਈ ਪਿੰਦਰਪਾਲ ਜੀ, ਮੇਰਾ ਸਵਾਲ ਹੈ ਤੁਹਾਨੂੰ, ਕਪਟ ਕਪਟ ਕੌਣ ਕਰਦਾ? ਕਿਰਤੀ ਲੋਕ ਕਰਦੇ ਜਾਂ ਤੁਸੀਂ ਕਰਦੇ? ਜਵਾਬ ਦਿਓ। ਤੁਹਾਨੂੰ ਮੈਂ ਸਵਾਲ ਕਰ ਰਿਹਾ ਕਿਉਂਕਿ ਤੁਸੀਂ ਮੀਣੇ ਦੀ ਪਰਿਭਾਸ਼ਾ ਦੱਸੀ ਆ। ਧਰਮ ਦੇ ਨਾਮ ਦੇ ਉੱਤੇ, ਧਰਮ ਦੇ ਨਾਮ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜਿਹੜਾ ਮਨੁੱਖ ਪੜ੍ਹ ਲੈਂਦਾ, ਜਿਹਦੇ ਮਨੁੱਖ ਦੇ ਪ੍ਰਕਾਸ਼ ਹੋ ਜਾਂਦੀ ਹੈ, ਇੱਥੇ ਇੱਥੇ ਪ੍ਰਕਾਸ਼ ਹੋ ਜਾਂਦੀ ਆ, ਉਹ ਗੁਰੂ ਘਰਾਂ ਦੇ ਵਿੱਚੋਂ ਜਾਣੋਂ ਹਟ ਜਾਂਦਾ, ਗੁਰੂ ਘਰ ਨੂੰ ਛੱਡ ਦਿੰਦਾ। ਮੈਂ ਨਹੀਂ ਮੈਂ ਤੁਸੀਂ ਤੁਹਾਡੇ ਹੁੰਦਿਆਂ, ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਪ੍ਰਚਾਰਕ, ਤੁਹਾਡੇ ਹੁੰਦਿਆਂ ਭਾਈ ਪਿੰਦਰਪਾਲ ਜੀ, ਤੁਹਾਡੇ ਹੁੰਦਿਆਂ 5 5 6 6 ਗੁਰੂ ਘਰ ਖੁੱਲ ਗਏ। ਗੁਰੂ ਤਾਂ ਇੱਕ ਕਰਦਾ ਸਾਰਿਆਂ ਨੂੰ। ਜਦੋਂ ਬਾਣੀ ਦਾ ਪ੍ਰਕਾਸ਼ ਦਿਮਾਗ 'ਚ ਹੁੰਦਾ ਬੰਦੇ ਦੇ, ਬੰਦਾ ਕਹਿੰਦਾ ਨਹੀਂ ਭਾਈ ਮੇਰੀ ਜਾਤ ਹੀ ਕੋਈ ਨਹੀਂ, ਬੰਦਾ ਤਾਂ ਜਾਤ ਨੂੰ ਛੱਡ ਦਿੰਦਾ। ਤੁਸੀਂ ਕਥਾ ਕਰਦੇ ਆ, ਤੁਸੀਂ ਲੋਕਾਂ ਨੂੰ ਸਮਝਾਉਂਦੇ ਆ, ਤੁਹਾਡੇ ਹੁੰਦਿਆਂ ਤੁਹਾਡੀ ਕਥਾ ਦੇ ਨਾਲ 5 5 6 6 ਗੁਰੂ ਘਰ ਖੁੱਲ ਜਾਣ, ਬਾਣੀ ਦੇ ਕੰਮ ਉਲਟ ਹੋ ਰਿਹਾ ਹੋਵੇ, ਦੱਸੋ ਮੀਣੇ ਕੌਣ? ਤੁਸੀਂ ਜਾਂ ਕਿਰਤੀ? ਕੌਣ ਮੀਣੇ? ਭਾਈ ਪਿੰਦਰਪਾਲ ਜੀ ਜਵਾਬ ਦਿਓ, ਕੌਣ ਹੈ ਮੀਣੇ? ਕਥਾਕਾਰ ਮੀਣੇ ਜਾਂ ਕਿਰਤੀ ਲੋਕ ਮੀਣੇ? 5 5 6 6 ਗੁਰੂ ਘਰ ਪਿੰਡਾਂ ਦੇ ਵਿੱਚ ਖੁੱਲ ਗਏ ਜਾਤਾਂ ਦੇ ਨਾਮ ਤੇ। ਭਾਈ ਪਿੰਦਰਪਾਲ ਜੀ, ਤੁਹਾਡੀ ਕਥਾ ਦੇ ਨਾਲ ਲੋਕਾਂ ਨੇ ਇੱਕ ਤਾਂ ਕੀ ਕਰ ਰਹੇ ਸੀ, 5 5 6 6 ਗੁਰੂ ਘਰ ਪਿੰਡਾਂ 'ਚ ਖੁੱਲ ਗਏ। ਮੀਣੇ ਕੌਣ? ਕਿਉਂਕਿ ਤੁਸੀਂ ਗੁਰੂ ਦੀ ਗੱਲ ਸਮਝਾਈ ਨਹੀਂ, ਤੁਸੀਂ ਨੋਟ ਇਕੱਠੇ ਕੀਤੇ ਆ। ਅੰਦਰ ਕਪਟ। ਇਹ ਪਤਾ ਕੀ ਚਾਹੁੰਦੇ ਆ? ਵੀ ਏਦਾਂ ਸਾਡੀਆਂ ਗੱਲਾਂ ਸੁਣੀ ਜਾਵੇ, ਸੁਣੀ ਜਾਵੇ, ਸੁਣੀ ਜਾਵੇ, ਹਰ ਇੱਕ ਬੰਦਾ ਸੁਣੀ ਜਾਵੇ ਆਰਾਮ ਦੇ ਨਾਲ। ਜਦੋਂ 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 ਕਹੀਏ ਵੀ ਜੇ ਅਸੀਂ ਕਹੀਏ ਦਿਨ ਨੂੰ ਰਾਤ ਆ ਤਾਂ ਰਾਤ ਕਹਿ ਦੇਵੇ, ਜੇ ਅਸੀਂ ਦਿਨ ਨੂੰ ਕਹੀਏ ਰਾਤ ਆ ਤਾਂ ਦਿਨ ਕਹਿ ਦੇਵੇ। ਵੀ ਜੋ ਜੋ ਅਸੀਂ ਕਹੀਏ ਵੀ ਅਸੀਂ ਤਾਂ ਰੱਬ ਦੇ ਬਹੁਤ ਲਾਗੇ ਆ, ਤੁਸੀਂ ਤਾਂ ਬੇਲੜੋ। ਭਾਈ ਪਿੰਦਰਪਾਲ ਜੀ, ਤੁਸੀਂ ਬੇਲੜੋ, ਤੁਸੀਂ ਅਸਲੀ ਮੀਣੇ ਹੋ। ਗੁਰੂ ਨਾਨਕ ਸਾਹਿਬ ਕਿਰਤੀ ਸੀ, ਉਹਨਾਂ ਦੇ ਬੱਚੇ ਲੰਗੋਟੇ ਲਾਉਣ ਲੱਗ ਪਏ ਸੀ।
ਉਹਨਾਂ ਦੇ ਬੱਚੇ ਦੋਨੇ ਲੰਗੋਟੇ ਲਾਉਣ ਲੱਗ ਪਏ ਸੀ, ਰਿੱਧੀਆਂ ਸਿੱਧੀਆਂ ਪ੍ਰਾਪਤ ਕਰਨ ਲੱਗ ਪਏ ਸੀ, ਜੋਗੀ ਬਣ ਗਿਆ ਸੀ। ਗੁਰੂ ਨਾਨਕ ਨੇ ਆਪਣੇ ਆਤਮਾ ਤੇ ਉਹਨਾਂ ਨੂੰ ਦਰਜਾ ਨਹੀਂ ਦਿੱਤਾ, ਘਰ ਨਹੀਂ ਬਣ ਦਿੱਤਾ ਉਹਨਾਂ ਦਾ, ਭਾਵੇਂ ਹੀ ਉਹਨਾਂ ਦੇ ਸਕੇ ਪੁੱਤਰ ਸੀ। ਕਿਹਨਾਂ ਦੇ ਨਾਲ ਰਲੇ ਸੀ ਮੀਣੇ ਦੋਨੇ? ਲਖਮੀ ਚੰਦ ਤੇ ਸ੍ਰੀ ਚੰਦ ਕਿਹਨਾਂ ਨਾਲ ਰਲੇ ਸੀ ਜੀ? ਬ੍ਰਾਹਮਣ ਦੀ ਸੋਚ ਤੇ ਚੱਲਦੇ ਸੀ, ਜੋਗੀ ਬਣ ਗਿਆ ਸੀ। ਆ ਕਿਤਾਬਾਂ ਦੇ ਵਿੱਚ ਇਹ ਵੀ ਲਿਖਿਆ ਆ ਵੀ ਲਖਮੀ ਚੰਦ ਤੇ ਦੋਨੇ ਬਹੁਤ ਵੱਡੇ ਕੀ ਨਾਂ ਦਾ ਆਯੁਰਵੈਦਿਕ ਦਾ ਵੈਦ ਸੀ। ਜੇ ਵੈਦ ਹੁੰਦੇ, ਜੇ ਆਤਮਾ ਦੇ, ਪਹਿਲਾਂ ਆਤਮਾ ਦੇ ਵੈਦ ਬਣਨਾ ਪੈਣਾ, ਆਤਮਾ ਦੇ, ਜਿੱਥੇ ਪਰਮਾਤਮਾ ਵਸਦਾ। ਜੇ ਆਤਮਾ ਦੇ ਵੈਦ ਹੁੰਦੇ, ਗੁਰੂ ਨਾਨਕ ਸਾਹਿਬ ਛੱਡ ਦਿੰਦੇ ਉਹਨਾਂ ਨੂੰ? ਗੁਰੂ ਨਾਨਕ ਸਾਹਿਬ ਨਾਲੋਂ ਤੁਸੀਂ ਸਿਆਣੇ ਹੋ ਗਏ? ਮੀਣਿਆਂ ਦੀ ਕੁੱਲ ਵੱਖਰੀ ਆ। ਆਪਣੇ ਅੰਦਰ ਝਾਤੀ ਮਾਰੋ ਪਹਿਲਾਂ, ਕੀ ਹੋ ਤੁਸੀਂ? ਇਹ ਕਿਰਤੀ ਲੋਕ ਅੱਜ ਵੀ ਮੀਣਿਆਂ ਦੀ ਕਤਾਰ 'ਚ ਨਹੀਂ ਖੜੇ। ਕਿਰਤੀ ਲੋਕ ਅੱਜ ਵੀ ਕਿਰਤੀਆਂ ਦੀ ਕਤਾਰ 'ਚ ਖੜੇ ਆ, ਜਿਹੜੇ ਗੁਰੂ ਦੀ ਬਾਣੀ ਦਾ ਪ੍ਰਚਾਰ ਕਰਕੇ ਪੰਜ ਪੰਜ ਛੇ ਛੇ ਗੁਰੂ ਘਰ ਉਹਨਾਂ ਦੇ ਪ੍ਰਚਾਰ ਕਰਦਿਆਂ ਕਰਦਿਆਂ ਖੁੱਲ੍ਹ ਗਏ। ਮੀਣੇ ਉਹ ਨੇ, ਗੁਰੂ ਦੀ ਬਾਣੀ ਨਾਲ ਦਗਾ ਕਰ ਰਹੇ ਨੇ ਸ਼ਰੇਆਮ। ਆਪਣੇ ਅੰਦਰ ਝਾਤੀ ਮਾਰੋ ਭਾਈ ਪਿੰਦਰਪਾਲ ਜੀ। ਹੁਣ ਆਪਾਂ ਗੱਲ ਕਰ ਲੈਂਦੇ ਹਾਂ। ਅੱਛਾ, ਇਹ ਪ੍ਰਚਾਰ ਕਰਦੇ ਆ, ਕਿੰਨੇ ਪ੍ਰਚਾਰਕ ਆ, ਕਿੱਡੇ ਮਸ਼ਹੂਰ ਪ੍ਰਚਾਰਕ ਆ। ਹੁਣ ਪੰਜਵੇਂ ਪਾਤਸ਼ਾਹ ਨੇ ਆਪਣੀ ਸ਼ਹੀਦੀ ਦੇ ਦਿੱਤੀ ਬਈ ਜਾਣੀ ਕਿ ਬਾਣੀ ਤੇ ਦਾਗ ਨਹੀਂ ਲੱਗਣ ਦਿੱਤਾ। ਕੱਲ੍ਹ ਉਹਨਾਂ ਦੀ ਸ਼ਹੀਦੀ ਸੀ, ਸ਼ਹੀਦੀ ਗੁਰਪੁਰਬ ਮਨਾ ਕੇ ਹਟੇ ਆਪਾਂ। ਇਹਨਾਂ ਨੂੰ ਕਿਤੇ ਕਹਿ ਦਿਓ ਕਿਸੇ ਗਰੀਬ ਦੀ ਮਦਦ ਕਰਨੀ ਆ, ਬੇਸ਼ਰਮ ਖਾਂਦੇ ਲਾ, ਸਾਨੂੰ ਤੁਹਾਡੀ ਲੋੜ ਨਹੀਂ, ਭਾਜੋ ਭਾਜੋ, ਸਾਨੂੰ ਲੋੜ ਨਹੀਂ, ਅਸੀਂ ਬਸ ਇਕੱਲੇ ਹੀ ਰੰਗ ਰਲੀਆਂ ਲਾਉਣ ਜਾਣਦੇ ਆ। ਕੌਣ ਮੀਣੇ ਆ? ਗੁਰੂ ਸਾਹਿਬ ਤਾਂ ਕਹਿੰਦਾ, ਨੀਚਾ ਅੰਦਰ ਨੀਚਾ, ਨੀਚੀ ਹੁਆ ਤੇ ਨੀਚ, ਨਾਨਕ ਤੇ ਸੰਗ ਸਾਧ ਵੱਡਿਆਂ ਸਿਉ ਕਾ ਰੀਸ। ਵੀ ਮੈਂ ਵੱਡਿਆਂ ਦੇ, ਤਾਂ ਤੁਸੀਂ ਕਿਹਨਾਂ ਦੇ ਜਾਂਦੇ ਹੋ ਖੱਟ ਫੱਟ ਕਰਨ? ਕਦੀ ਕਿਸੇ ਗਰੀਬ ਦੇ ਗਏ ਆ? ਕਦੀ ਕਿਸੇ ਗਰੀਬ ਦੇ, ਜਿਹਦੇ ਘਰ ਰੋਟੀ ਨਹੀਂ ਪੱਕਦੀ, ਕਦੀ ਉਹਦੀ ਧੀ ਦੇ ਆਨੰਦ ਕਾਰਜ ਤੇ ਗਏ ਕਦੀ ਤੁਸੀਂ? ਮੀਣੇ ਕੌਣ? ਕੌਣ ਮੀਣੇ? ਦੱਸਿਓ ਮੈਨੂੰ। ਮੀਣੇ ਤੁਸੀਂ ਹੋ। ਤੁਹਾਡੇ ਪ੍ਰਚਾਰ ਦੇ ਨਾਲ ਪੰਜ ਪੰਜ ਛੇ ਛੇ ਘਰ ਗੁਰੂ ਘਰ ਖੁੱਲ੍ਹ ਗਏ ਪਿੰਡਾਂ ਦੇ ਵਿੱਚ। ਤੁਸੀਂ ਸ੍ਰੀ ਚੰਦ ਦਾ ਕੰਮ ਕਰ ਰਹੇ ਹੋ, ਤੁਸੀਂ ਲਖਮੀ ਚੰਦ ਦਾ ਕੰਮ ਕਰ ਰਹੇ ਹੋ ਤੁਸੀਂ। ਯਾਦ ਰੱਖਿਓ, ਮੇਰੇ ਗੁਰੂ ਨਾਨਕ ਸਾਹਿਬ ਨੇ ਕਿਸੇ ਨੂੰ, ਗਲਤ ਬੰਦੇ ਨੂੰ ਆਪਣੇ ਲਾਗੇ ਨਹੀਂ ਖੜ੍ਹਾ ਹੋਣ ਦਿੱਤਾ। ਹੁਣ ਮੈਂ ਤੈਨੂੰ ਹੋਰ ਦੱਸਦਾ, ਪੰਜਾਬ ਦੇ ਵਿੱਚ ਇਹ ਪੜ੍ਹਦੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਆ ਤੇ ਭਾਈ ਗੁਰਦਾਸ ਨੂੰ ਵਿੱਚ ਕਾਹਤੋਂ ਲਿਆਉਂਦੇ ਆ? ਏਦੂੰ ਵੱਡੇ ਮੀਣੇ ਹੋ ਸਕਦੇ ਕੋਈ? ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜੇ ਭਾਈ ਗੁਰਦਾਸ ਦਾ ਐਡਾ ਅਹੁਦਾ ਉੱਚਾ ਹੁੰਦਾ, ਅਹੁਦਾ ਉੱਚਾ ਹੁੰਦਾ ਤੇ ਮੇਰੇ ਦਸ਼ਮੇਸ਼ ਪਿਤਾ ਨੇ ਲਿਖ ਦੇਣਾ ਸੀ ਬਈ ਸਭ ਸਿੱਖਨ ਕੋ ਹੁਕਮ ਹੈ ਗੁਰੂ ਭਾਈ ਗੁਰਦਾਸ ਦੀਆਂ ਵਾਰਾਂ ਨੂੰ ਗੁਰੂ ਮੰਨ ਕੇ ਫੇਰ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨਾ। ਜਿੱਦਾਂ ਤੁਸੀਂ ਕਹਿੰਦੇ ਆ ਵੀ ਭਾਈ ਗੁਰਦਾਸ ਜੀ ਦੀ ਜਿਹੜੀਆਂ ਵਾਰਾਂ, ਉਹ ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਆ। ਅੱਛਾ, ਭਾਈ ਗੁਰਦਾਸ ਦੀਆਂ ਗੁਰੂ ਗ੍ਰੰਥ ਸਾਹਿਬ ਦੀ ਵਾਰਾਂ ਕੁੰਜੀ ਹੋ ਗਈ, ਤਾਂ ਜਿਹਨੇ ਮੇਰੇ ਦਸ਼ਮੇਸ਼ ਪਿਤਾ ਨੇ ਸਭ ਕੁਝ ਆਪਣਾ ਵਾਰ ਦਿੱਤਾ, ਉਹਦੀ ਗੱਲ ਝੂਠੀ ਹੋ ਗਈ। ਤੁਸੀਂ ਮੀਣੇ ਹੋ, ਮੀਣੇ। ਜਿਹਨੇ ਆਪਣੀ ਸ਼ਹੀਦੀ ਦੇਤੀ, ਤੱਤੀ ਤਵੀ ਤੇ ਬਹਿ ਗਿਆ, ਉਹਨਾਂ ਨਾਲੋਂ ਸਿਆਣੇ ਹੋ ਗਏ ਤੁਸੀਂ। ਤੁਸੀਂ ਮੀਣੇ ਹੋ। ਮੀਣੇ ਦੀ ਪਰਿਭਾਸ਼ਾ ਇਹ ਆ। ਇਹਨੂੰ ਪੁੱਛੋ ਬਾਣੀ ਦੇ ਵਿੱਚ ਕਪਟ ਕਿਹਨੂੰ ਕਹਿੰਦੇ ਆ? ਕਪਟ ਕਿਹਨੂੰ ਕਹਿੰਦੇ ਆ? ਗੁਰੂ ਨਾਨਕ ਸਾਹਿਬ ਨੇ ਲਿਖਿਆ, ਆਤਮ ਘਾਤੀ ਜਗਤ ਕਸਾਈ। ਜੇ ਤੂੰ ਕਪਟ ਆਪਣੀ ਆਤਮਾ ਦੇ ਨਾਲ ਕਰਦਾ ਹੈ, ਇਸੇ ਕਰਕੇ ਪੰਜਾਬ ਦੇ ਵਿੱਚ ਸਾਰੇ ਲੋਕ ਬੱਚਿਆਂ ਤੱਕ ਕਸਾਈ ਬਣ ਗਏ ਆ। ਤੁਸੀਂ ਬਾਣੀ ਦੇ ਨਾਲ ਬਹੁਤ ਵੱਡਾ ਦਗਾ ਕੀਤਾ ਆ ਭਾਈ ਪਿੰਦਰਪਾਲ ਜੀ, ਤੁਸੀਂ ਬਹੁਤ ਵੱਡਾ ਦਗਾ ਕੀਤਾ। ਜਿਹੜਾ ਤੁਸੀਂ ਦਗਾ ਕੀਤਾ, ਅੱਜ ਤੁਸੀਂ ਆਹ ਗੱਲ ਕਰਦੇ ਹੋ ਭਾਈ ਗੁਰਦਾਸ ਦੀ। ਜੇ ਮੈਂ ਸਿਰਫ ਤੁਹਾਨੂੰ ਮੀਣਿਆਂ ਦੀ ਪਰਿਭਾਸ਼ਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ 'ਚੋਂ ਸਮਝਾ ਰਿਹਾ। ਮੈਂ ਭਾਈ ਗੁਰਦਾਸ ਦੀਆਂ ਵਾਰਾਂ ਤੋਂ ਨਹੀਂ ਸਮਝਾ ਰਿਹਾ, ਕਿਉਂਕਿ ਤੁਹਾਨੂੰ ਭਾਈ ਗੁਰਦਾਸ ਚੰਗਾ ਤਾਂ ਲੱਗਦਾ ਕਿਉਂਕਿ ਤੁਹਾਡੇ ਪੈਸੇ ਬਣਦੇ ਨੇ ਬਾਹਰ ਜਾਣ ਦਾ। ਤੁਹਾਨੂੰ ਕੀ ਆ ਬਾਣੀ ਤੋਂ ਬਾਹਰ ਜਾਣ ਦਾ? ਭਾਈ ਗੁਰਦਾਸ ਰਸਤਾ ਦੱਸਦਾ। ਬਾਣੀ ਤੋਂ ਬਾਹਰ ਜਾ ਕੇ, ਸਹਾਰਾ ਇੱਕ ਸ਼ਬਦ ਦਾ ਲੈ ਕੇ, ਬਾਣੀ ਤੋਂ ਬਾਹਰ ਜਾ ਕੇ ਸਾਰੀਆਂ ਵੇਦਾਂ ਦੀਆਂ ਕਹਾਣੀਆਂ ਸੁਣਾ ਸੁਣਾ ਕੇ ਸਾਡੇ ਤੇ ਥੋਪੀ ਜਾਂਦੇ ਤੁਸੀਂ ਸੰਗਤ ਨੂੰ ਮੀਣੇ। ਤੁਸੀਂ ਲੋਕਾਂ ਨੇ ਪ੍ਰਚਾਰ ਕਰ ਕਰਕੇ ਪਿੰਡਾਂ ਦੇ ਵਿੱਚ 6-6, 5-5, 6-6 ਗੁਰੂ ਘਰ ਖੁਲਾਤੇ। ਤੁਸੀਂ ਮੀਣੇ ਹੋ। ਤੁਸੀਂ ਲੋਕਾਂ ਨੂੰ ਮੀਣੇ ਦੱਸਦੇ, ਮੀਣਾ ਇਦਾਂ ਦਾ ਹੁੰਦਾ। ਆਪਣੇ ਵਰਗੇ ਕਿਉਂ ਨਹੀਂ ਦੱਸਦੇ ਵੀ ਸਾਡੇ ਵਰਗੇ ਮੀਣੇ ਆ, ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਦਗਾ ਕਰਦੇ ਹੋ? ਸੁਣੋ ਅੱਗੇ ਕੀ ਕਹਿੰਦਾ ਹੈ।
ਸਹੀ ਵੀ ਜਾਏਗਾ, ਜੇ ਝਿੜਕੋਗੇ ਤੇ ਤਾਂ ਵੀ ਕਹੇਗਾ ਕੋਈ ਗੱਲ ਨਹੀਂ, ਪਰ ਅੰਦਰ ਮਨ ਵਿੱਚ ਸਭ ਕੁਝ ਇਕੱਠਾ ਕਰੀ ਜਾਂਦਾ ਹੈ। ਜਿੱਦਣ ਉਹਨੂੰ ਉੱਠਣ ਦਾ ਮੌਕਾ ਮਿਲਦਾ ਹੈ ਤੇ 20 ਸਾਲ ਦੇ ਪਰਉਪਕਾਰ ਨੂੰ ਭੁਲਾ ਕੇ
ਜਿਹੜਾ ਗਰੀਬ ਮਨੁੱਖ ਆ, ਜਿਹਦੀ ਵਿਚਾਰੇ ਦੀ ਚੱਲਦੀ ਨਹੀਂ, ਜਿਹਦੀ ਚੱਲਦੀ ਨਹੀਂ, ਉਹ ਵਿਚਾਰਾ ਸਾਰੀ ਉਮਰ ਜੋ ਇਹ ਕਹਿੰਦੇ ਆ ਕਿ ਗੁਰੂ ਗੋਬਿੰਦ ਸਿੰਘ ਜੀ ਇਦਾਂ ਦੇ ਸੀ, ਉਹ ਮੰਨ ਲੈਂਦਾ ਇਦਾਂ ਦੇ ਸੀ। ਇਹ ਕਹਿੰਦੇ ਪੰਜਵੇਂ ਪਾਤਸ਼ਾਹ ਇਦਾਂ ਦੇ ਸੀ, ਕਹਿੰਦੇ ਇਦਾਂ ਦੇ ਸੀ। ਨਾਨਕ ਇਦਾਂ ਦਾ ਸੀ, ਉਹ ਕਹਿੰਦੇ ਇਦਾਂ ਦੇ ਸੀ। ਇਹ ਕਹਿੰਦੇ ਭੁੱਖੇ ਸਾਧੂਆਂ ਨੂੰ ਲੰਗਰ ਛਕਾਇਆ, ਗਰੀਬਾਂ ਨੇ ਮੰਨ ਲਿਆ, ਸਭ ਕੁਝ ਮੰਨ ਲਿਆ ਗਰੀਬਾਂ ਨੇ। ਹੁਣ ਗਰੀਬ ਬੋਲਣ ਲੱਗੇ ਆ ਬਈ ਜਦੋਂ ਹੁਣ ਪਤਾ ਲੱਗਾ ਵੀ ਯਾਰ ਬਾਣੀ 'ਚ ਤਾਂ ਕੁਝ ਹੋਰ ਲਿਖਿਆ ਆ, ਇਹ ਤਾਂ ਆਤਮਘਾਤੀ ਜਗਤ ਕਸਾਈ ਮੀਣਪੁਣਾ ਕਰਦੇ ਨੇ। ਭਾਈ ਪਿੰਦਰਪਾਲ ਜੀ, ਜਦੋਂ ਹੁਣ ਗਰੀਬ ਬੋਲਣ ਲੱਗੇ ਆ, ਹੁਣ ਤੁਹਾਨੂੰ ਮੀਣੇ ਇਦਾਂ, ਗਰੀਬ ਲੋਕ ਮੀਣੇ ਲੱਗਣ ਲੱਗ ਪਏ ਤੁਹਾਨੂੰ। ਮੀਣਾ ਬੰਦਾ ਇਦਾਂ ਦਾ, ਮੀਣਾ ਬੰਦਾ ਤੁਹਾਡੇ ਵਰਗਾ ਆ ਕਿ ਬਾਣੀ ਦੀ, ਗੁਰੂ ਦੀ ਬਾਣੀ ਤੇ ਤੁਸੀਂ ਦਗਾ ਕਰ ਰਹੇ ਹੋ, ਧੰਦਾ ਕਰ ਰਹੇ ਹੋ ਪੈਸੇ ਕਮਾਉਣ ਨੂੰ। ਕਿਹਨੇ ਕਿਹਾ ਸੀ ਤੁਹਾਨੂੰ ਬਾਣੀ ਤੋਂ? ਕਿੱਥੇ ਦੱਸਿਆ ਸੀ ਵੀ ਧੰਦਾ ਕਰਨਾ ਬਾਣੀ ਤੋਂ? ਦਿਖਾਓ ਮੈਨੂੰ ਕਿੱਥੇ ਲਿਖਿਆ। ਮੇਰੇ ਦਸ਼ਮੇਸ਼ ਪਿਤਾ ਨੇ ਤਾਂ ਸਭ ਕੁਝ ਜੋ ਬਾਣੀ ਤੋਂ ਰਾਜ ਜੋ ਵੀ ਬਣਿਆ ਹੋਇਆ ਸੀ ਸਾਰਾ ਵਾਰ ਦਿੱਤਾ। ਆਪਣੇ ਬੱਚੇ ਵੀ ਵਾਰ ਗਿਆ, ਆਪਣਾ ਪੇ ਵੀ, ਮਾਤਾ ਵੀ, ਹਰ ਇੱਕ ਚੀਜ਼ ਵਾਰ ਕੇ ਆਪਣਾ ਆਪ ਵੀ ਵਾਰ ਗਿਆ। ਉਹਨੇ ਕਿਹਾ ਹੋਵੇ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਤੇ ਤੁਸੀਂ ਭਾਈ ਗੁਰਦਾਸ ਥੋਪਦੇ ਹੋ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਤੇ। ਫੇਰ ਤੁਸੀਂ ਸੂਰਜ ਪ੍ਰਕਾਸ਼ ਗ੍ਰੰਥ ਥੋਪਦੇ ਹੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕਥਾ ਕਰਦੇ ਹੋ ਤੁਸੀਂ।
ਤੁਸੀਂ ਮੀਣੇ ਕਿਸੇ ਹੋਰ ਨੂੰ ਦੱਸੋ ਤੁਸੀਂ।